Welcome ਹੈ ਜੀ All Class Driving Academy ਦੇ ਚੈਨਲ ਦੇ ਵਿੱਚ। ਤਾਂ ਅੱਜ ਆਪਾਂ ਗੱਲ ਕਰਨੀ ਹੈ ਕਿ ਸਟੂਡੈਂਟਸ ਨੇ ਟੈਸਟ ਦੇ ਵਿੱਚ ਕਿਹੜੀਆਂ-ਕਿਹੜੀਆਂ ਮਿਸਟੇਕਸ ਕੀਤੀਆਂ, ਤਾਂ ਕਿ ਆਪਾਂ ਉਹ ਅਵੋਇਡ ਕਰ ਸਕੀਏ। ਤਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਇਹ ਸਟੂਡੈਂਟ ਦੇ ਟੈਸਟ ਰਿਜ਼ਲਟ ਨੇ। ਲੈਫਟ ਹੈਂਡ ਸਾਈਡ ਤੁਸੀਂ ਦੇਖੋਗੇ, ਇਹ ਸਾਰੇ ਜਿਹੜੇ ਯਾਰਡ ਵਰਕ ਇਨਸਪੈਕਸ਼ਨ ਕਰਦੇ ਆਪਾਂ, ਉਹਦੇ ਰਿਜ਼ਲਟ ਨੇ। ਠੀਕ ਹੈ। ਜਿਹੜੀ ਪਹਿਲੀ ਗਲਤੀ ਸਟੂਡੈਂਟ ਨੇ ਕੀਤੀ ਹੈ, ਉਹ ਲਿਖਿਆ ਸਰਕਲ ਚੈੱਕ ਦੇ ਵਿੱਚ ਕੀਤੀ ਆ, ਉਹ ਹੈਗੀ ਵੀਲ ਬਲੌਕ ਦੀ। ਤਾਂ ਜਦੋਂ ਆਪਾਂ ਇਨਸਪੈਕਸ਼ਨ ਸਟਾਰਟ ਕਰਦੇ ਹਾਂ ਕਲਾਸ ਵਨ ਦੀ, ਤਾਂ ਸਭ ਤੋਂ ਪਹਿਲਾਂ ਆਪਾਂ ਅੰਡਰਹੁੱਡ ਕਰਦੇ ਹਾਂ, ਫਿਰ ਅਨਕਪਲ ਕਪਲ ਕਰਦੇ ਹਾਂ, ਤੀਜੀ ਇਨਸਪੈਕਸ਼ਨ ਆਪਣੀ ਆ ਜਾਂਦੀ ਹੈ ਸਰਕਲ ਚੈੱਕ ਦੀ। ਠੀਕ ਹੈ ਜੀ। ਹੁਣ ਸਟੂਡੈਂਟ ਨੇ ਕੀ ਕੀਤਾ, ਤੁਸੀਂ ਇੱਥੇ ਲਿਖਿਆ ਵੀ ਨੋਟ ਵੀ ਦੇਖ ਸਕਦੇ ਹੋ ਕਮੈਂਟਸ ਦੇ ਵਿੱਚ। ਤਾਂ ਸਟੂਡੈਂਟ ਨੇ ਅੰਡਰਹੁੱਡ ਵੇਲੇ ਵੀਲ ਚੌਕ ਕਰਤੀ ਸੀ, ਉਹ ਤੋਂ ਬਾਅਦ ਅਨਕਪਲਿੰਗ ਕਪਲਿੰਗ ਕਰਤੀ। ਜਦੋਂ ਅਨਕਪਲਿੰਗ ਕਪਲਿੰਗ ਕੰਪਲੀਟ ਹੋਈ, ਉਹਨੇ ਵੀਲ ਚੌਕਸ ਰਿਮੂਵ ਕਰਤੇ। ਠੀਕ ਹੈ ਜੀ। ਰੀਜ਼ਨ ਪਤਾ ਨਹੀਂ ਕੀ ਹੈ ਜਾਂ ਕੀ ਮਾਈਂਡ ਦੇ ਸਟੂਡੈਂਟ ਦੇ ਵਿੱਚ ਕੀ ਮਾਈਂਡ ਦੇ ਵਿੱਚ ਆਈ। ਤਾਂ ਜਦੋਂ ਆਪਾਂ ਇੱਕ ਵਾਰ ਅੰਡਰਹੁੱਡ ਵੇਲੇ ਵੀਲ ਚੌਕ ਕਰਤੇ, ਤਾਂ ਉਹ ਸਾਰਾ ਟਾਈਮ ਵੀਲ ਚੌਕ ਤੁਹਾਡੇ ਔਨ ਰਹਿਣੇ ਆ, ਜਦ ਤੱਕ ਤੁਸੀਂ Complete inspection ਨਹੀਂ ਕਰ ਦਿੰਦੇ। ਠੀਕ ਹੈ ਜੀ। ਹੁਣ ਜੇ ਸਟੂਡੈਂਟ ਉਹ ਵੀਲ ਚੌਕਸ ਨਾ ਰਿਮੂਵ ਕਰਦਾ, ਤਾਂ ਉਹ ਪੰਜ ਪੁਆਇੰਟਸ ਆਪਣੇ ਸੇਵ ਕਰ ਸਕਦਾ ਸੀ। ਠੀਕ ਹੈ ਜੀ। ਉਹਦੇ ਥੱਲੇ ਆਪਾਂ ਦੇਖ ਸਕਦੇ ਹਾਂ ਪੰਜ ਨੰਬਰ ਹੋਰ ਕੱਟੇ ਆ, ਉਹ ਕੱਟੇ ਆ ਕਪਲ ਕਪਲਿੰਗ ਦੇ ਵਿੱਚ। ਠੀਕ ਹੈ। ਜਦੋਂ ਕਪਲ ਕਰਦੇ ਆ ਨਾ ਆਪਾਂ ਨੂੰ ਜਿਹੜੀਆਂ ਲਾਈਨਸ ਆਪਣੀਆਂ ਜਾ ਰਹੀਆਂ, ਠੀਕ ਹੈ ਜੀ, ਆਪਣੀਆਂ ਲਾਈਨਸ ਜਾ ਰਹੀਆਂ ਹਾਂ ਟਰੱਕ ਤੋਂ ਲੈ ਕੇ ਟ੍ਰੇਲਰ ਦੇ ਵਿੱਚ। ਠੀਕ ਹੈ, ਜਿਹਦੇ ਵਿੱਚ ਤਿੰਨ ਲਾਈਨਾਂ ਜਾਂਦੀਆਂ ਆਪਣੀਆਂ। ਠੀਕ ਹੈ ਜੀ, ਬਲੂ, ਰੈੱਡ ਤੇ ਆਪਣੀ ਇੱਕ ਇਲੈਕਟ੍ਰੀਕਲ ਲਾਈਨ ਆਉਂਦੀ ਹੈ। ਤਾਂ ਇਹਨਾਂ ਦੀ ਇਨਸਪੈਕਸ਼ਨ ਕਰਨੀ ਉਦੋਂ ਬਹੁਤ ਜ਼ਰੂਰੀ ਹੈ। ਤਾਂ ਹੋ ਸਕਦਾ ਸਟੂਡੈਂਟ ਨੇ ਇਨਸਪੈਕਸ਼ਨ ਨਾ ਕੀਤੀ ਹੋਵੇ ਜਾਂ ਉਹ ਲਾਈਨਸ ਕਪਲਿੰਗ ਵੇਲੇ ਲਾਣੀਆਂ ਭੁੱਲ ਗਿਆ ਹੋਵੇ। ਠੀਕ ਹੈ ਜੀ। ਤਾਂ ਇਹਦੇ ਨਾਲ ਆਪਣੇ ਪੰਜ ਨੰਬਰ ਲੂਜ਼ ਹੋ ਗਏ ਜੀ। ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਦੇਖਦੇ ਹਾਂ ਦੂਜੇ ਟੈਸਟ ਵੱਲ। ਠੀਕ ਹੈ ਜੀ। ਹੁਣ ਆਪਾਂ ਦੇਖ ਸਕਦੇ ਹਾਂ ਸਕਰੀਨ ਦੇ ਉੱਤੇ ਤੁਹਾਨੂੰ ਰਿਜ਼ਲਟ ਦਿਖਣਗੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜਿਹੜੇ ਸਟੂਡੈਂਟ ਨੰਬਰ ਕਟਾਏ ਉਹ ਹੈਗੇ ਆ ਬਾਡੀ ਕੰਡੀਸ਼ਨ ਸਰਕਲ ਚੈੱਕ ਦੇ ਵਿੱਚ। ਤਾਂ ਜਿਹੜੀ ਬਾਡੀ ਕੰਡੀਸ਼ਨ ਹੈ, ਉਹ ਜਿੱਦਾਂ ਹੁਣ ਟਰੱਕ ਦੀ ਸਾਈਡ ਬਾਡੀ ਹੋ ਸਕਦੀ ਆ, ਟ੍ਰੇਲਰ ਦੀ ਸਾਈਡ ਬਾਡੀ ਹੋ ਸਕਦੀ ਆ। ਠੀਕ ਹੈ ਜੀ। ਬਾਡੀ ਕੰਡੀਸ਼ਨ, ਠੀਕ ਹੈ, ਟਰੱਕ ਦੀ ਬੈਕ ਬਾਡੀ ਹੋ ਸਕਦੀ ਆ। ਠੀਕ ਹੈ ਜੀ। ਤਾਂ ਆਪਾਂ ਮੇਕ ਸ਼ੋਰ ਕਰਨਾ ਹੈ ਕਿ ਆਪਾਂ ਜਿਹੜੀ ਸਾਈਡ ਬਾਡੀ ਆ, back body all over check ਕਰੀਏ। ਹੋ ਸਕਦਾ ਉਹ ਸਟੂਡੈਂਟ ਨੇ ਲੈਫਟ ਸਾਈਡ ਦੀ ਚੈੱਕ ਕਰਤੀ ਹੋਵੇ ਤੇ ਰਾਈਟ ਸਾਈਡ ਦੀ ਭੁੱਲ ਗਿਆ ਹੋਵੇ। ਤਾਂ ਆਪਾਂ ਮੇਕ ਸ਼ੋਰ ਕਰਨਾ ਕਿ ਆਪਾਂ ਜਦੋਂ ਵੀ ਸਰਕਲ ਚੈੱਕ ਕਰਨਾ, ਤਾਂ ਆਲ ਓਵਰ ਸਰਕਲ ਦੇ ਉੱਤੇ ਬਾਡੀ ਚੈੱਕ ਜ਼ਰੂਰ ਕਰਨੀ ਹੈ। ਠੀਕ ਹੈ ਜੀ, ਸਾਈਡ ਬਾਡੀ। ਹੁਣ ਦੂਜੀ ਗਲਤੀ ਕਰੀਏ, ਇਹਦੇ ਨਾਲ ਪੰਜ ਨੰਬਰ ਕੱਟੇ ਹੋਗੇ ਕਲੀਅਰੈਂਸ ਮਾਰਕਰਸ ਤੇ ਰਿਫਲੈਕਟਰਸ। ਠੀਕ ਹੈ। ਕਲੀਅਰੈਂਸ ਲਾਈਟਸ ਆ ਜਾਣਗੀਆਂ ਨਾ, ਤੁਸੀਂ ਦੇਖ ਸਕਦੇ ਹੋ ਕਲੀਅਰੈਂਸ ਲਾਈਟ ਹੈ। ਠੀਕ ਹੈ ਜੀ। ਤੇ ਉੱਤੇ ਵੀ ਆਪਣੀਆਂ ਕਲੀਅਰੈਂਸ ਲਾਈਟਸ ਹੈ। ਤੇ ਆਪਾਂ ਇੱਕ ਦੇਖ ਸਕਦੇ ਹਾਂ ਲਿਖਿਆ ਹੋਇਆ ਰਿਫਲੈਕਟਰਸ। ਠੀਕ ਹੈ ਜੀ। ਆਹ ਆਪਣੇ ਤੁਸੀਂ ਦੇਖ ਰਹੇ ਹੋ ਨਾ, ਇਹ ਆ ਗਈ ਆਪਣੀ ਰਿਫਲੈਕਟਰ ਟੇਪ। ਤਾਂ ਮੋਸਟਲੀ ਸਟੂਡੈਂਟ ਟ੍ਰੇਲਰ ਦੀ ਰਿਫਲੈਕਟਰ ਟੇਪ ਦੱਸ ਦਿੰਦੇ ਆ। ਤਾਂ ਆਪਾਂ ਹੁਣ ਤੁਸੀਂ ਦੇਖ ਸਕਦੇ ਆ ਟਰੱਕ ਦੇ ਬੈਕ ਸਾਈਡ ਤੇ ਨਾ ਰਿਫਲੈਕਟਰ ਟੇਪ ਲੱਗੀ ਆ। ਤਾਂ ਇਹਦੇ ਸਟੂਡੈਂਟ ਇਹ ਭੁੱਲ ਗਿਆ ਸੀ ਰਿਫਲੈਕਟਰ ਟੇਪ ਚੈੱਕ ਕਰਨਾ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਲੀਅਰ।
ਠੀਕ ਹੈ ਜੀ। ਆਹ ਟਰੱਕ ਦੀ ਰਿਫਲੈਕਟਰ ਟੇਪ ਵੀ ਲੱਗੀ ਆ, ਤਾਂ ਆਪਾਂ ਆਹ ਵੀ ਚੈੱਕ ਕਰਨੀ ਆ। ਤਾਂ ਇਹ ਸਟੂਡੈਂਟ ਨੇ ਦੇ ਕਰਕੇ ਇਹ ਮੈਂਸ਼ਨ ਨਹੀਂ ਕੀਤੀ ਜਦੋਂ ਇਨਸਪੈਕਸ਼ਨ ਕਰਦਾ ਸੀ ਟਰੱਕ ਦੀ ਬੈਕ ਬਾਡੀ ਦੀ, ਤਾਂ ਉਹਨੇ ਕੀ ਕੀਤਾ, ਜਿਹੜੇ ਰਿਫਲੈਕਟਰ ਹੈ ਉਹ ਮਿਸ ਕਰਤੇ, ਤਾਂ ਉਹਦੇ ਕਰਕੇ ਆਪਣੇ ਪੰਜ ਨੰਬਰ ਕੱਟ ਗਏ। ਤੇ ਤੀਜੀ ਜਿਹੜੀ ਗਲਤੀ ਕੀਤੀ ਆ, ਉਹ ਗਵਰਨਰ ਆਪਰੇਸ਼ਨ ਦੀ ਕੀਤੀ ਆ, ਜਦੋਂ ਆਪਾਂ ਟਰੱਕ ਦੇ ਵਿੱਚ ਬੈਠ ਕੇ।
ਹਾਂਜੀ, ਗਲਤੀ ਕੀ ਕੀਤੀ ਹੈ ਕਿ ਜਿਹੜਾ ਗਵਰਨਰ ਕੱਟ ਆਊਟ ਹੁੰਦਾ ਹੈ, ਮੇਬੀ ਉਹਨੇ ਨੰਬਰ ਨਾ ਸਹੀ ਦੱਸੇ ਹੋਣ। ਜਿਹੜਾ ਗਵਰਨਰ ਕੱਟ ਆਊਟ ਹੁੰਦਾ ਹੁੰਦਾ ਇੱਕ ਸੌ ਵੀਹ ਤੋਂ ਇੱਕ ਸੌ ਪੈਂਤੀ ਪੀ ਐਸ I ਦੇ ਵਿੱਚ। ਠੀਕ ਹੈ ਜੀ, ਆਪਾਂ ਵੇਟ ਕਰਨੀ ਹੈ ਜਦੋਂ ਕੱਟ ਆਊਟ ਹੋ ਜਾਏ। ਇੱਥੇ ਨਾ ਬਹੁਤ ਸਟੂਡੈਂਟਸ ਗਲਤੀ ਕਰ ਦਿੰਦੇ ਆ, ਨੰਬਰ ਕਈ ਵਾਰ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਬੋਲ ਦਿੰਦੇ ਆ, ਇੱਕ ਸੌ ਪੱਚੀ ਤੋਂ ਇੱਕ ਸੌ ਤੀਹ ਬੋਲ ਦਿੰਦੇ ਆ। ਠੀਕ ਹੈ ਜੀ। ਦੂਜੀ ਗਵਰਨਰ ਦੀ ਗਲਤੀ ਹੁੰਦੀ ਹੈ ਜਦੋਂ ਕੱਟ ਇਨ ਹੁੰਦਾ ਹੈ। ਤਾਂ ਜਦੋਂ ਵੀ ਆਪਾਂ ਕੱਟ ਇਨ ਕਰਨਾ ਹੈ ਤਾਂ ਉਹਨੂੰ ਦੱਸਣਾ, ਮੈਂਸ਼ਨ ਕਰਨਾ ਐਗਜ਼ਾਮੀਨਰ ਨੂੰ ਕਿ ਜਿਹੜੀ ਕੱਟ ਇਨ ਹੁੰਦਾ ਹੈ ਉਹ ਹੁੰਦਾ ਵੀਹ ਤੋਂ ਪੱਚੀ ਬਿਲੋ ਕੱਟ ਆਊਟ। ਜਦੋਂ ਵੀਹ ਤੋਂ ਪੱਚੀ ਘਟਦਾ ਉਦੋਂ ਕੱਟ ਆਊਟ ਕੱਟ ਇਨ ਹੁੰਦਾ ਹੈ। ਠੀਕ ਹੈ, ਤਾਂ ਆਪਾਂ ਯੈਲੋ ਅਤੇ ਰੈੱਡ ਇਨ ਕਰ ਦਿੰਦੇ ਹਾਂ। ਫਿਰ ਆਪਾਂ ਜਿਹੜੀ ਗੇਜਸ ਆ ਉਹਨੂੰ ਮੋਨੀਟਰ ਕਰਦੇ ਹਾਂ ਜਦੋਂ ਵੀਹ ਤੋਂ ਪੱਚੀ ਡਰੋਪ ਹੋ ਜਾਂਦਾ ਹੈ। ਹੁਣ ਆਪਾਂ ਕੀ ਆਪਾਂ ਗੇਜਸ ਨੂੰ ਮੋਨੀਟਰ ਕਰਨਾ ਪਹਿਲਾਂ। ਤੁਸੀਂ ਦੇਖ ਸਕਦੇ ਹਾਂ ਗੇਜਸ ਡਰੋਪ ਹੋ ਰਹੀਆਂ, ਤਾਂ ਆਪਾਂ ਕੁਝ ਨਹੀਂ ਕਰਨਾ ਜਦ ਤੱਕ ਗੇਜਸ ਮੂਵ ਨਾ ਕਰਨ, ਅਨਲੈਸ ਕਿ ਗੇਜਸ ਉੱਥੇ ਹੀ ਖੜ੍ਹ ਜਾਣ, ਫਿਰ ਆਪਾਂ ਨੂੰ ਬ੍ਰੇਕ ਪੈਡ ਨਾਲ ਰਿਡਿਊਸ ਕਰਨਾ ਪੈਂਦਾ। ਹੁਣ ਆਪਾਂ ਦੇਖ ਸਕਦੇ ਹਾਂ ਗੇਜਸ ਦੇਖੋ ਮੂਵ ਹੋਣ ਲੱਗ ਗਈਆਂ। ਅਸੀਂ ਰਾਈਟ ਹੈਂਡ ਸਾਈਡ ਦੇਖ ਸਕਦੇ ਹਾਂ ਗੇਜਸ ਮੂਵ ਹੋਣ ਲੱਗ ਗਈਆਂ, ਤਾਂ ਮਤਲਬ ਗਵਰਨਰ ਕੱਟ ਇਨ ਕੰਪਲੀਟ ਹੋ ਗਿਆ। ਠੀਕ ਹੈ ਜੀ। ਤਾਂ ਇੱਥੇ ਬਹੁਤ ਸਟੂਡੈਂਟਸ ਗਲਤੀ ਕਰਦੇ ਨੇ ਕੱਟ ਆਊਟ ਅਤੇ ਕੱਟ ਇਨ ਦੇ ਵਿੱਚ, ਜਿਹਦੇ ਨਾਲ ਇਹ ਸਟੂਡੈਂਟ ਦੇ ਦਸ ਨੰਬਰ ਕੱਟ ਹੋ ਗਏ। ਠੀਕ ਹੈ ਜੀ। ਗਵਰਨਰ ਦਾ ਆਪਰੇਸ਼ਨ ਕੀ ਹੈ? ਕੱਟ ਆਊਟ ਹੁੰਦਾ ਇੱਕ ਸੌ ਵੀਹ ਤੋਂ ਇੱਕ ਸੌ ਪੈਂਤੀ ਪੀ ਐਸ I ਦੇ ਵਿੱਚ, ਕੱਟ ਇਨ ਹੁੰਦਾ ਹੈ ਵੀਹ ਤੋਂ ਪੱਚੀ ਲੈਸ ਦੈਨ ਕੱਟ ਆਊਟ। ਜਦੋਂ ਕੱਟ ਇਨ ਕਰਨਾ ਹੈ ਤਾਂ ਦੋਨੇ ਯੈਲੋ ਅਤੇ ਰੈੱਡ ਇਨ ਕਰਨੇ ਜ਼ਰੂਰੀ ਹੈ।
ਆਪਾਂ ਦੇਖਦੇ ਹਾਂ ਕਿ ਜਿਹੜਾ ਆਹ ਟੈਸਟ ਆਪਾਂ ਤੁਸੀਂ ਨੋਟ ਕਰ ਰਹੇ ਹੋ ਸਕਰੀਨ ਦੇ ਉੱਤੇ, ਤਾਂ ਯਾਰਡ ਵਰਕ ਦੇ ਵਿੱਚ ਇਹ ਸਟੂਡੈਂਟ ਦੇ ਸਿਰਫ ਪੰਜ ਨੰਬਰ ਕੱਟੇ ਆ, ਉਹ ਕੱਟੇ ਆ ਲਗਨਟਸ ਦੇ, ਤੇ ਬਾਕੀ ਅੰਡਰਹੁੱਡ ਸਰਕਲ ਚੈੱਕ ਦੇ ਵਿੱਚ ਬਾਕੀ ਵਧੀਆ, ਬਹੁਤ ਵਧੀਆ ਟੈਸਟ ਆ, ਇਹਦੇ ਪੰਜ ਨੰਬਰ ਕੱਟੇ ਆ ਲਗਨਟਸ ਦੇ। ਠੀਕ ਹੈ, ਤੁਸੀਂ ਦੇਖ ਸਕਦੇ ਆ ਆਪਣੀਆਂ ਸਾਰੇ ਲਗਨਟਸ ਲੱਗੇ ਨੇ। ਠੀਕ ਹੈ, ਜਿਹੜੇ ਆਹ ਲਗਨਟਸ ਆ ਸਾਰੇ ਆਪਣੇ। ਤਾਂ ਜਦੋਂ ਇਹਨਾਂ ਨੂੰ ਚੈੱਕ ਕਰਨਾ ਹੈ, ਆਪਾਂ ਇਹਨਾਂ ਨੂੰ ਕਾਊਂਟਰ ਕਲੌਕਵਾਈਜ਼ ਚੈੱਕ ਕਰਨਾ ਹੈ ਤੇ ਸਾਰੇ ਲਗਨਟਸ ਨੂੰ ਹੱਥ ਲਾ ਕੇ ਇੱਕ ਵਾਰ ਚੈੱਕ ਕਰਨਾ ਕਿ ਇਹ ਟਾਈਟ ਨੇ। ਠੀਕ ਹੈ ਜੀ। ਹੁਣ ਜਿਹੜੇ ਵੀ ਟਾਇਰ ਨੂੰ ਲਗਨਟਸ ਲੱਗੇ ਨੇ, ਜਿੱਦਾਂ ਹੁਣ ਆਪਣਾ ਸਟੀਅਰਿੰਗ ਵੀਲ ਆ ਗਿਆ, ਠੀਕ ਹੈ ਜੀ, ਉਹਦੇ ਆਪਣੇ ਟਰੱਕ ਦੇ ਡਰਾਈਵ ਐਕਸਲਸ ਆ ਗਏ, ਠੀਕ ਹੈ ਜੀ।
ਠੀਕ ਹੈ ਜੀ। ਆਪਾਂ ਕੀ ਕਰਨਾ, ਸਾਰੇ ਲਗ ਨਟਸ ਨੂੰ ਚੈੱਕ ਕਰਨਾ ਹੈ, ਚਾਹੇ ਉਹ ਟਰੱਕ ਦੇ ਆ, ਚਾਹੇ ਉਹ ਟ੍ਰੇਲਰ ਦੇ ਨੇ, ਠੀਕ ਹੈ ਜੀ। ਤੁਸੀਂ ਕੋਈ ਵੀ ਐਕਸਲ ਦੇ ਕੋਈ ਵੀ ਸਾਈਡ ਤੋਂ, ਲੈਫਟ ਜਾਂ ਰਾਈਟ ਤੋਂ ਇੱਕ ਵੀ ਲਗ ਨਟ ਚੈੱਕ ਨਾ ਕੀਤਾ ਤਾਂ ਜਿਹੜੇ ਆਪਣੇ ਪੰਜ ਨੰਬਰ ਉਹ ਕੱਟ ਜਾਣਗੇ। ਤਾਂ ਬਹੁਤ ਜ਼ਰੂਰੀ ਹੈ ਕਿ ਜਿਹੜੇ ਲਗ ਨਟ ਚੈੱਕ ਕਰਨੇ ਆਪਣੇ ਜ਼ਰੂਰੀ ਨੇ। ਬਾਕੀ ਸਟੂਡੈਂਟ ਦਾ ਇਹ ਟੈਸਟ ਬਹੁਤ ਵਧੀਆ ਗਿਆ। ਤੇ ਹੁਣ ਆਪਾਂ ਚੈੱਕ ਕਰਦੇ ਹਾਂ ਰੋਡ ਕੰਡੀਸ਼ਨਸ ਦੇ ਬਾਰੇ।
ਹਾਂਜੀ, ਬਾਕੀ ਰੋਡਸ ਦੀ ਮਿਸਟੇਕ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ, ਜਿਹੜੀਆਂ ਜਿਹੜੀਆਂ ਸਟੂਡੈਂਟ ਨੇ ਰੋਡ ਦੇ ਉੱਤੇ ਮਿਸਟੇਕਸ ਕੀਤੀਆਂ ਨੇ। ਤੇ thank you ਜੀ ਬਹੁਤ ਬਹੁਤ ਦੇਖਣ ਦੇ ਲਈ ਵੀਡੀਓ।